ਸਤਿ ਸ੍ਰੀ ਅਕਾਲ ਜੀ ਕਿਤਾਬ 40 ਦਿਨ ਵਿੱਚੋਂ ਤੁਹਾਡੇ ਸਾਹਮਣੇ ਦਿਨ 10ਵਾਂ ਜੇਕਰ ਤੁਹਾਨੂੰ ਇਹ ਕਿਤਾਬ ਸੁੰਨੀ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸ਼ੇਅਰ ਲਾਈਕ ਤੇ ਸਬਸਕ੍ਰਾਈਬ ਕਰੋ ਜੀ ਜੋ ਲੜਦਾ ਨਹੀਂ ਉਸ ਨੂੰ ਹਰਾਇਆ ਨਹੀਂ ਜਾ ਸਕਦਾ ਚੱਲਦੀ ਲੜਾਈ 'ਚ ਕੋਈ ਕਿਸੇ ਨੂੰ ਹਥਿਆਰ ਉਧਾਰੇ ਨਹੀਂ ਦਿੰਦਾ ਜੇ ਨਿਸ਼ਾਨਾ ਘੋੜ ਸਵਾਰ ਹੋਵੇ ਤਾਂ ਪਹਿਲਾਂ ਤਿਰ ਘੋੜੇ ਦੇ ਮਾਰਨਾ ਪੈਂਦਾ ਹੈ। ਆਸਮਾਨ ਤੇ ਟਾਵੇ ਟਾਵੇ ਬੱਦਲ ਮੰਡਰਾ ਰਹੇ ਸਨ। ਜਦੋਂ ਕੋਈ ਬਦਲੋਟੀ ਸੂਰਜ ਦੇ ਸਾਹਮਣੇ ਆ ਜਾਂਦੀ ਤਾਂ ਸੂਰਜ ਦੀਆਂ ਕਿਰਨਾਂ ਬੱਦਲਾਂ ਚੋਂ ਛਾਂ ਛਾਂ ਕਰਕੇ ਡਿੱਗਦੀਆਂ। ਧੁੱਪ ਨਰਮ ਜਈ ਹੋ ਜਾਂਦੀ। ਅਜੀ ਤੁਰਿਆਂ ਥੋੜੀ ਦੇਰ ਹੀ ਹੋਈ ਸੀ ਕਿ ਇੱਕ ਕਦੇ ਤੇ ਥੋੜਾ ਜਿਹਾ ਭਾਰ ਲੱਦੀ ਜਾ ਰਿਹਾ ਇੱਕ ਲੰਗੜਾ ਆਦਮੀ ਮਿਲਿਆ। ਫਕੀਰ ਨੇ ਉਸ ਰਾਹੀ ਨੂੰ ਭੁਜੇ ਛੋਲਿਆਂ ਦੀ ਮੁੱਠ ਦੇ ਕੇ ਕਿਹਾ ਰੱਬ ਦੇ ਬੰਦੇ ਤੂੰ ਬਹੁਤ ਮੁਸ਼ਕਿਲ ਨਾਲ ਤੁਰਦਾ ਹੈ ਆਪਣੇ ਗਧੇ ਤੇ ਕਿਉਂ ਨਹੀਂ ਬਹਿ ਜਾਂਦਾ ਰਾਹੀ ਨੇ ਛੋਲੇ ਆਪਣੇ ਹੱਥ ਨਾਲ ਗਧੇ ਨੂੰ ਖਵਾਉਂਦਿਆਂ ਕਿਹਾ ਜਲਦੀ ਪਹੁੰਚ ਕੇ ਮੈਂ ਕਿਹੜਾ ਦੁਨੀਆ ਜਿੱਤ ਲੈਣੀ ਹੈ ਆਉਣਾ ਤਾਂ ਕੱਲ ਨੂੰ ਵੀ ਇਸੇ ਰਸਤੇ ਭਾਟ ਉਣ ਹੀ ਹੈ ਕਹਿ ਕੇ ਰਾਹੀ ਹੱਸ ਪਿਆ ਕਿ ਦੁਨੀਆ ਨੂੰ ਕਿਸੇ ਨੇ ਜਿੱਤਿਆ ਵੀ ਹੈ ਸਾਈ ਜੀ ਕੇਸਰ ਨੇ ਫਕੀਰ ਨੂੰ ਪੁੱਛਿਆ ਜਿਸਨੇ ਜਿੰਨਾ ਹੀ ਜੀਵਨ ਦਾ ਮੰਤਮ ਬਣਾ ਲਿਆ ਹੋਵੇ ਉਹ ਸਭ ਕੁਝ ਜਿੱਤ ਕੇ ਵੀ ਹਰ ਜਾਂਦਾ ਹੈ ਇਹ ਲੜਾਈ ਜਿੱਤਣ ਦੀ ਹੈ ਹੀ ਨਹੀਂ ਜਵਾਨਾ ਫਕੀਰ ਨੇ ਕਬੀਰਤਾ ਨਾਲ ਜਵਾਬ ਦਿੱਤਾ ਇੱਕ ਵਾਰ ਖੰਖਾਰ ਮੰਗੋਲ ਹਮਲਾਵਰ ਚੰਗੇਜ਼ ਖਾਨ ਕਈ ਦੇਸਾਂ ਨੂੰ ਜਿੱਤਣ ਤੋਂ ਬਾਅਦ ਇੱਕ ਸ਼ਹਿਰ ਦੇ ਬਾਹਰ ਪਹੁੰਚਿਆ ਸੂਏ ਨੇ ਆ ਕੇ ਖਬਰ ਦਿੱਤੀ ਕਿ ਲੋਕ ਚੰਗੇਜ਼ ਖਾਨ ਦੇ ਡਰ ਤੋਂ ਘਰ ਛੱਡ ਕੇ ਜਾ ਚੁੱਕੇ ਹਨ ਸ਼ਹਿਰ ਖਾਲੀ ਪਿਆ ਹੈ ਸਿਰਫ ਇੱਕ ਸਾਧੂ ਆਪਣੀ ਕੋਟਿਆ ਵਿੱਚ ਬੈਠਾ ਹੈ। ਚੰਗੇਜ਼ ਖਾਨ ਜੋ ਆਪਣੇ ਗੁੱਸੇ ਕਰਕੇ ਮਸ਼ਹੂਰ ਸੀ, ਕੋੜਾ ਦੜਾ ਕੇ ਸਾਧੂ ਦੀ ਕੁਲੀ ਕੋਲ ਪਹੁੰਚ ਗਿਆ ਤੇ ਸਾਧੂ ਨੂੰ ਬਾਹਰ ਆਉਣ ਲਈ ਲਲਕਾਰਿਆ। "ਕੌਣ ਹੈ ਭਾਈ? ਅੰਦਰ ਬੈਠੇ ਸਾਧੂ ਨੇ ਪੁੱਛਿਆ। ਤੂੰ ਜਾਣਦਾ ਨਹੀਂ ਮੈਂ ਕੌਣਾ। ਜੇ ਮੈਂ ਆਪਣੀ ਆਈ ਤੇ ਆ ਜਾਵਾਂ ਤਾਂ ਅੱਖ ਚੱਕਣ ਦੀ ਧੀਰਜ ਤੈਨੂੰ ਚੀਰ ਕੇ ਰੱਖ ਦਿਆਂਗਾ।" ਚੰਗੇਜ਼ ਖਾਨ ਨੇ ਗੁੱਸੇ 'ਚ ਕਿਹਾ, "ਤੇ ਤੂੰ ਕੌਣ ਹੈ?" ਚਿੰਤਨ ਦੇ ਪਹਾੜ ਚੋਂ ਕਲਕਲ ਕਰਦੇ ਝਰਨੇ ਵਾਂਗ ਸਾਧੂ ਦੇ ਜਵਾਬ ਵਿੱਚ ਸਕੂਨ ਸੀ ਮੈਂ ਉਹ ਹਾਂ ਜਿਸ ਨੂੰ ਕੋਈ ਵੀ ਅੱਖ ਚਪਕਣ ਦੀ ਧੀਰਜ ਚ ਚੀਰ ਕੇ ਰੱਖ ਸਕਦਾ ਹੈ ਸਾਧੂ ਦਾ ਜਵਾਬ ਸੁਣ ਕੇ ਚੰਗੇਜ਼ ਖਾਂ ਚੁੱਪਚਾਪ ਆਪਣੀ ਫੌਜ ਨਾਲ ਅੱਗੇ ਲੰਘ ਗਿਆ ਇੰਜ ਸਾਧੂ ਨੇ ਬਿਨਾਂ ਹਥਿਆਰ ਦੇ ਹੀ ਚੰਗੇਜ਼ ਖਾਂ ਨੂੰ ਚਿਤਤ ਕਰ ਦਿੱਤਾ ਫਕੀਰ ਨੇ ਦੱਸਿਆ ਹੱਥ ਵਿੱਚ ਫੁੱਲ ਦੇ ਨਾਲੇ ਹਥਿਆਰ ਰੱਖੀ ਦਿਲ ਵਿੱਚ ਦਰਦ ਜਵਾਨ ਤੇ ਪਿਆਰ ਰੱਖੀ ਕਿਸਮ ਕਿਸਮ ਦੇ ਬੰਦੇ ਤੇ ਵਕਤ ਮਿਲਨੇ ਨੇ ਦਿਲਾਂ ਨੂੰ ਜਿੱਤਣ ਦੇ ਢੰਗ ਹਜ਼ਾਰ ਰੱਖੀ ਜੋ ਨੀਵਾ ਹੋ ਜਾਂਦਾ ਹੈ ਉਹ ਤਾਂ ਬਿਨਾਂ ਲੜੇ ਤੋਂ ਹੀ ਜਿੱਤ ਜਾਂਦਾ ਹੈ ਫਕੀਰ ਨੇ ਕਿਹਾ ਵਜ਼ਨਦਾਰ ਚੀਜ਼ ਹਮੇਸ਼ਾ ਨੀਵੀ ਹੋ ਜਾਂਦੀ ਹੈ ਪਾਣੀ ਹਮੇਸ਼ਾ ਨਿਵਾਣ ਵੱਲ ਵਗਦਾ ਹੈ ਕਾ ਵੱਡੇ ਤੂਫਾਨ ਚ ਵੀ ਬਚ ਜਾਂਦਾ ਹੈ ਕਿਉਂਕਿ ਉਹ ਲਿਫ ਜਾਂਦਾ ਹੈ ਈਸਰ ਨੂੰ ਫਕੀਰ ਦੀਆਂ ਗੱਲਾਂ ਸੁੰਣਾ ਬੜਾ ਚੰਗਾ ਲੱਗਦਾ ਸੀ ਇੱਕ ਇੱਕ ਲਫ਼ਜ਼ ਜਿਵੇਂ ਦਿਲ ਵਿੱਚ ਉੱਤਰ ਗਿਆ ਹੋਵੇ ਦਿਨ ਸਾਫ਼ ਤੇ ਮੌਸਮ ਠੀਕ ਹੋਣ ਕਰਕੇ ਅੱਜ ਉਹਨਾਂ ਨੇ ਕਾਫੀ ਪੈਂਡਾ ਤੈਅ ਕਰ ਲਿਆ ਸੀ ਆਥਨੇ ਈਸਰ ਕੁਝ ਥੱਕਿਆ ਥੱਕਿਆ ਮਹਿਸੂਸ ਕਰ ਰਿਹਾ ਸੀ ਉਸ ਨੂੰ ਯਾਦ ਆਇਆ ਕਿ ਜਿਵੇਂ ਜਦੋਂ ਉਹ ਖੇਡ ਕੇ ਥੱਕਿਆ ਵਾਪਸ ਘਰ ਆਉਂਦਾ ਸੀ ਤਾਂ ਬੇਬੇ ਉਸ ਨੂੰ ਕਦੇ ਦੁੱਧ ਗਰਮ ਕਰਕੇ ਦਿੰਦੀ ਕਦੇ ਤੇਰ ਨਾਲ ਉਸ ਦੀਆਂ ਤਲੀਆਂ ਛੱਸਦੀ ਕਦੇ ਪਿੰਨੀਆਂ ਦੀ ਮਾਲਿਸ਼ ਕਰਦੀ ਕਦੇ ਬੇਬੇ ਦੀਆਂ ਲੋਰੀਆਂ ਸੁਣਦਾ ਸੁਣਦਾ ਉਹ ਸੌ ਜਾਂਦਾ ਅੱਜ ਕੇਸਰ ਨੂੰ ਬੇਬੇ ਦੀਆਂ ਲੋਰੀਆਂ ਚੇਤੇ ਆ ਰਹੀਆਂ ਸਨ ਪਰ ਨੀਂਦ ਨਹੀਂ ਸੀ ਆ ਰਹੀ ਲੋਰੀਆਂ ਕੇਸਰ ਦੇ ਮਨ ਤੇ ਵਾਰ-ਵਾਰ ਦਸਤਕ ਦੇ ਰਹੀਆਂ ਸਨ ਯਾਦ ਕਰਦਿਆਂ ਕਰਦਿਆਂ ਕੇਸਰ ਦੀਆਂ ਅੱਖਾਂ ਨੀਂਦ ਦੇ ਜੋਰ ਨਾਲ ਹੌਲੀ-ਹੌਲੀ ਬੰਦ ਹੋਣ ਲੱਗੀਆਂ। ਕੇਸਰਾ ਆਵਾਜ਼ ਜੀਤੀ ਦੀ ਸੀ। ਹਾਂ ਲੱਗਦਾ ਹੈ ਇੱਥੇ ਮੇਰੇ ਨਾਂ ਦੀ ਕੋਈ ਲਕੀਰ ਨਹੀਂ। ਜੀਤੀ ਨੇ ਕੇਸਰ ਦੀ ਹੱਥੀੜੀ ਤੇ ਆਪਣੀ ਉਂਗਲ ਫੇਰ ਦੇ ਕੇ ਕਿਹਾ ਮੈਂ ਸਾਰੇ ਦਾ ਸਾਰਾ ਹੀ ਤੇ ਰਹਾ। ਤੂੰ ਇੱਕ ਲਕੀਰ ਨੂੰ ਕੀ ਕਰਨਾ ਹੈ? ਕੇਸਰ ਨੇ ਜੀਤੀ ਦੀ ਚੁੰਨੀ ਆਪਣੀ ਉਂਗਲ ਤੇ ਲਪੇਟਦੇ ਹੋਏ ਕਿਹਾ ਪਾਸਾ ਪਲਟਦਿਆਂ ਹੀ ਕੇਸਰ ਦਾ ਸੁਪਨਾ ਟੁੱਟ ਗਿਆ। ਸ਼ੁਕਰੀਆ ਦੋਸਤੋ। ਬਾਕੀ ਫੇਰ